ਇੱਕ ਤਾਂ ਲੈ ਕੇ ਹੀ ਟੈਚੀ ਆਇਆ ਬਠਿੰਡਿਓਂ, ਗਿੱਦੜਬਾਹੇ ਤੋਂ ਟੈਚੀ ਉਹ ਲੈ ਕੇ ਆਇਆ ਰਾਜਾ ਜੀ ਕਾਂਗਰਸ ਦੇ, ਉਹਨੇ ਟੈਚੀ ਲੈ ਕੇ ਚੱਲ ਜਾਣਾ ਵਾ। ਬਿੱਟੂ ਜੀ ਨੂੰ ਪਹਿਲਾਂ ਹੀ ਲੋਕ ਲੁਧਿਆਣੇ ਦੇ ਜਾਣਦੇ ਆ, ਉਹਨੇ 4.75 ਸਾਲ ਤੱਕ ਇਹਦਾ ਫੋਨ ਨਹੀਂ ਚੁੱਕਿਆ। 2-2.5 ਮਹੀਨੇ ਦੇ ਐਮਪੀਆਂ ਨੂੰ ਹੁਣ ਲੋਕਾਂ ਨੇ ਪਸੰਦ ਨਹੀਂ ਕਰਨਾ। ਉੱਥੇ ਬਠਿੰਡੇ ਲੜਨ ਨੂੰ ਫਿਰਦਾ ਹੀ, ਉੱਥੇ ਪਾਰਟੀ ਨੇ ਟਿਕਟ ਨਹੀਂ ਦਿੱਤੀ। ਹੁਣ ਇੱਥੇ ਜਿੱਥੇ ਲਾਸਟ ਤੇ ਜਿਵੇਂ ਕਹਿੰਦੇ ਨਹੀਂ ਹੁੰਦੇ ਝੁੰਗਾ ਦੇ ਦੋ ਪੰਜਾਬੀ ਚ, ਇਹਨੂੰ ਝੁੰਗਾ ਮਿਲਿਆ ਵਾ।
ਲੋਕੀ ਜਿਹੜੇ ਤਿੰਨ ਵਾਰ ਦਾ ਫਤਵਾ ਬਹੁਤ ਬਹੁਤ ਵੱਡਾ ਫਤਵਾ ਹੁੰਦਾ। ਪੰਜਾਬੀ ਤਾਂ ਐਸੇ ਹੁੰਦੇ ਜਿਨ੍ਹਾਂ ਇੱਕ ਵਾਰ ਹੈਲਪ ਕਰਤੀ, ਉਹਦਾ ਦੇਣਾ ਨਹੀਂ ਦੇ ਸਕਦੇ। ਇਹਨਾਂ ਨੂੰ ਤਿੰਨ ਵਾਰ ਐਮਐਲਏ ਬਣਾਇਆ ਗਿੱਦੜਬਾਹੇ ਦੇ ਲੋਕਾਂ ਨੇ। ਅੱਜ ਸਾਰੇ ਗਿੱਦੜਬਾਹੇ ਦੀ ਜਨਤਾ ਇਹਨਾਂ ਨੂੰ ਭਗੌੜਾ ਕਰਾਰ ਕਰ ਚੁੱਕੀ ਹੈ ਕਿ ਕਿੱਥੇ ਗਿਆ ਸਾਰਾ ਵੜਿੰਗ ਪਰਿਵਾਰ, ਬੋਰੀਆ ਬਿਸਤਰਾ ਲੈ ਕੇ ਲੁਧਿਆਣੇ ਚਲਾ ਗਿਆ 20-25 ਦਿਨ ਦੀ ਛੁੱਟੀਆਂ ਮਨਾਉਣ ਲਈ।
ਬਿੱਟੂ ਸਾਹਿਬ ਤਾਂ ਐਡਾ ਪਰਚਾ ਲੈ ਕੇ ਪਹੁੰਚ ਜਾਂਦੇ ਨੇ ਆਪਣੇ ਕੰਮ ਗਿਣਵਾਉਣ।
ਪਰਚਾ ਤਾਂ ਮੈਮ ਆਪਾਂ ਹੁਣੇ ਪ੍ਰਿੰਟ ਆਊਟ ਕੱਢ ਲੈਂਦੇ ਹਾਂ, ਜਿਹੜੇ ਮਰਜ਼ੀ ਕੱਢ ਲਈਏ, ਪ੍ਰੈਕਟੀਕਲ ਕੰਮ ਦੱਸੋ ਮੈਮ।
ਮੇਰਾ ਤਾਂ ਨਾਮ ਹੀ ਪੱਪੀ ਆ, ਲੋਕ ਪਿਆਰ ਕਰਦੇ।
ਤੁਹਾਡੀ ਇਹ ਰੀਲ ਵਾਇਰਲ ਬਹੁਤ ਹੋ ਰਹੀ ਹੈ।
ਪਿਆਰ ਕਰਦੇ ਆ।
ਕਨ੍ਹਈਆ ਮਿੱਤਲ ਨੇ ਇੱਕ ਸਮਾਗਮ 'ਚ ਜਦੋਂ ਭਜਨ ਗਾਇਆ ਕਿ "जो राम को लाए हैं, हम उनको लाएंगे", ਤਾਂ ਰਵਨੀਤ ਬਿੱਟੂ ਬਹੁਤ ਨੱਚੇ ਉਹਦੇ ਤੇ ਔਰ ਲੋਕਾਂ ਨੇ ਬੜਾ ਤਾੜੀਆਂ ਮਾਰ ਕੇ ਸਵਾਗਤ ਕੀਤਾ।
ਰਾਮ ਕਿਸੇ ਬੀਜੇਪੀ ਨੇ ਲਿਆਂਦਾ ਵਾ? ਕੋਰਟ ਦਾ ਆਰਡਰ ਹੋਇਆ, ਸੁਪਰੀਮ ਕੋਰਟ ਦਾ ਸਾਡੇ ਮਾਨਯੋਗ, ਉਦੋਂ ਬਾਅਦ ਮੰਦਰ ਬਣਿਆ। ਬੀਜੇਪੀ ਦਾ ਨਾਲੇ ਰਾਮ ਨਾਲ ਇਹਨਾਂ ਦਾ ਕੋਈ ਕੱਲਿਆਂ ਦਾ ਪਰਸਨਲ ਰਾਮ? ਬੀਜੇਪੀ ਵਾਲੇ ਰਾਮ ਰਾਮ ਕਰਦੇ ਆ, ਮੈਂ ਵੀ ਹਿੰਦੂ ਆ। ਇਹ ਕੋਈ ਅਨੋਖੇ ਹਿੰਦੂ ਆ ਜਿਹੜੇ ਆਪਣੇ ਆਪ ਨੂੰ ਕੱਲੇ ਰਾਮ ਨਾਲ ਜੋੜੀ ਜਾਂਦੇ ਆ?
ਮੇਰਾ ਸਵਾਲ ਇਸ ਕਰਕੇ ਹੈ ਕਿ ਕਨ੍ਹਈਆ ਮਿੱਤਲ ਕਹਿੰਦੇ ਇੱਥੇ ਮੰਦਿਰ ਵੀ ਬਣੂਗੇ ਪੰਜਾਬ 'ਚ, ਗੁਰੂ ਘਰ ਵੀ ਬਣੂਗੇ, ਪਰ ਚਰਚ ਨਹੀਂ ਬਣੇਗਾ।
ਨਹੀਂ, ਕਨ੍ਹਈਆ ਮਿੱਤਲ ਕੌਣ ਹੁੰਦਾ ਵਾ ਇੱਥੇ ਪੰਜਾਬ ਦੇ ਵਿੱਚ? ਅਸੀਂ ਪੰਜਾਬੀ ਲੋਕ ਆ। ਕਨ੍ਹਈਆ ਮਿੱਤਲ ਰਾਜੇ ਵੜਿੰਗ ਤੇ ਉਹਦਾ ਹੋ ਸਕਦਾ, ਬਿੱਟੂ ਦਾ। ਕਨ੍ਹਈਆ ਮਿੱਤਲ ਕੌਣ ਹੁੰਦਾ ਆਰਡਰ ਕਰਨ ਵਾਲਾ? ਅਸੀਂ ਚਰਚ ਵੀ ਬਣਾਵਾਂਗੇ, ਅਸੀਂ ਮਸਜਿਦ ਵੀ ਬਣਾਵਾਂਗੇ, ਅਸੀਂ ਮੰਦਰ ਵੀ ਬਣਾਵਾਂਗੇ, ਅਸੀਂ ਗੁਰਦੁਆਰਾ ਸਾਹਿਬ ਵੀ। ਉਹਦੀ ਪਰਮਿਸ਼ਨ ਦੀ ਕੀ ਲੋੜ ਆ? ਜੇ ਆਪਾਂ ਹੁਣ ਹੈਲੀਕਾਪਟਰ ਲੈ ਕੇ ਉਹ ਸਰਹੱਦਾਂ ਤੇ ਹੀ ਕਾਰਾਂ ਗੱਡੀਆਂ ਭੇਜ ਦਈਏ ਵੀ ਉਧਰੋਂ ਮਹਿਮਾਨ ਆ ਰਹੇ ਨੇ ਤੇ ਉਹਨਾਂ ਨੂੰ ਲੈ ਆਓ, ਪਹਾੜ ਤੇ ਜਾ ਕੇ ਛੱਡ ਦਿਓ, ਮੈਂ ਵੀ ਉੱਥੇ ਬੈਠਾ ਤੇ ਉਹ ਵੀ ਉੱਥੇ ਬੈਠੇ ਆ। ਪੰਜਾਬ ਦੇ ਲੋਕ ਮੂੰਹ ਵੱਲ ਦੇਖਣ ਵੀ ਜਿਨ੍ਹਾਂ ਨੇ ਵੋਟਾਂ ਪਾਈਆਂ ਵੀ ਸਾਡਾ ਮੁੱਖ ਮੰਤਰੀ ਕੋਈ ਕਰੂਗਾ ਕਿ ਨਹੀਂ, ਉਹੋ ਜਿਹੀ ਮੁੱਖ ਮੰਤਰੀ ਨਹੀਂ।
ਪਰ ਫਰਕ ਕੀ ਹੈ? ਦੇਖੋ, ਸਿਕਿਉਰਟੀਆਂ ਤਾਂ ਪਹਿਲੀਆਂ ਸਰਕਾਰਾਂ ਨੇ ਵੀ ਲਈਆਂ ਸੀ, ਪਹਿਲੇ ਮੁੱਖ ਮੰਤਰੀਆਂ ਨੇ ਵੀ ਲਈਆਂ ਸੀ ਸਿਕਿਉਰਟੀਆਂ, ਹੁਣ ਵੀ ਮਿਲੀਆਂ ਨੇ, ਉਹੀ ਗੱਡੀਆਂ ਨੇ, ਉਹੀ ਕਾਫਲੇ ਨੇ।
ਨਹੀਂ, ਸਿਕਿਉਰਟੀਆਂ ਲੈਣਾ ਇੱਕ ਵੀਆਈਪੀ ਕਲਚਰ ਹੈ ਇਹ।
ਕਿਉਂਕਿ ਮਾਨ ਸਾਹਿਬ ਕਹਿੰਦੇ ਸੀ ਨਾ ਕਿ ਮੈਂ ਇਸ ਰੇਸ ਦੇ ਵਿੱਚ ਮੈਂ ਨਹੀਂ ਦੌੜਨਾ, ਮੈਂ ਆਮ ਮੁੱਖ ਮੰਤਰੀ ਵਾਂਗ ਵਿਚਰਨਾ।
ਜਦੋਂ ਕਿਸੇ ਇਹੋ ਜਿਹੇ ਬੰਦਿਆਂ ਨਾਲ ਮੱਥਾ ਲਾਉਣਾ ਜਾਂ ਇਹੋ ਜਿਹੇ ਬੰਦਿਆਂ ਨੂੰ ਨਾਲ ਲੜਾਈ ਲੈਣੀ ਆ, ਉਦੋਂ ਸਿਕਿਉਰਿਟੀ ਹਰ ਬੰਦੇ ਨੂੰ ਚਾਹੀਦੀ ਹੁੰਦੀ ਆ। ਹੁਣ ਵਿਦੇਸ਼ੀ ਤਾਕਤਾਂ ਵੀ ਆਪਣੇ ਦੇਸ਼ ਦੇ ਵਿੱਚ ਆ ਕੇ ਤਾਂ ਹੀ ਸਿਕਿਉਰਿਟੀ ਲੋਕ ਚੱਕੀ ਫਿਰਦੇ ਆ। ਕਈ ਵਾਰ ਵਿਦੇਸ਼ੀ ਤਾਕਤਾਂ ਦੇਸ਼ ਦੇ ਮਾਹੌਲ ਖਰਾਬ ਕਰਨ ਨੂੰ ਕਿਸੇ ਦੇ ਨੁਕਸਾਨ ਨਫੇ ਕਰ ਦਿੰਦੀਆਂ ਨੇ। ਸਾਡਾ ਭਰਾ ਵੀ ਇਸੇ ਗੱਲ ਦਾ ਸ਼ਿਕਾਰ ਹੋਇਆ ਵਾ। ਪੰਜਾਬ 'ਚ ਨੰਬਰ 1 ਵੋਟ ਤੇ ਜਿੱਤਿਆ ਸੀ ਸ਼ਹੀਦ ਡਾਕਟਰ ਸਤਪਾਲ ਪਰਾਸ਼ਰ।
543 ਲੋਕ ਸਭਾ ਹਲਕੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਭ ਤੋਂ ਵੱਧ ਚਰਚਿਤ ਹਲਕਿਆਂ ਤੇ ਗੱਲ ਕਰਨ ਦੀ ਔਰ ਹਲਕਿਆਂ ਦੇ ਉਮੀਦਵਾਰ ਕਿੰਨੇ ਪੱਬਾਂ ਭਾਰ ਨੇ, ਕੀ ਤਿਆਰੀ ਚੱਲ ਰਹੀ ਹੈ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਔਰ ਲੁਧਿਆਣਾ ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਹੈ ਅਸ਼ੋਕ ਪਰਾਸ਼ਰ ਪੱਪੀ ਤੇ। ਪਰਿਵਾਰ ਅੱਜ ਉਹਨਾਂ ਦਾ ਨਾਲ ਹੈ, ਅੱਜ ਬਹੁਤ ਸਵਾਗਤ ਕਰਾਂਗੇ, ਉਹਨਾਂ ਦੀ ਧਰਮ ਪਤਨੀ ਨਾਲ ਹੈ, ਉਹਨਾਂ ਦਾ ਬੇਟਾ ਨਾਲ ਹੈ। ਪਰਾਸ਼ਰ ਸਾਹਿਬ, ਮੈਨੂੰ ਲੱਗਦਾ ਹੈ ਪਹਿਲੀ ਵਾਰ ਪਰਿਵਾਰ ਨੂੰ ਨਾਲ ਬਿਠਾ ਕੇ ਇੰਟਰਵਿਊ ਕਰ ਰਹੇ ਹੋ।
ਹਾਂਜੀ, ਹਾਂਜੀ, ਪਹਿਲੀ ਵਾਰ ਕਰ ਰਹੇ ਹਾਂ ਜੀ।
ਪਹਿਲਾ ਸਵਾਲ ਤਾਂ ਪਰ ਤੁਹਾਡੇ ਤੋਂ ਹੀ ਪੁੱਛਾਂਗੇ, ਕਿਉਂਕਿ ਹੁਣ ਜਿਸ ਤਰ੍ਹਾਂ 1 ਤਰੀਕ ਨਜ਼ਦੀਕ ਆ ਰਹੀ ਹੈ, ਚੋਣ ਪ੍ਰਚਾਰ ਤੇਜ਼ੀ ਦੇ ਨਾਲ ਹੋ ਰਿਹਾ ਹੈ, ਤਾਂ ਵਿਰੋਧੀਆਂ ਕੋਲ ਆਪੋ ਆਪਣੇ ਤਰੀਕੇ ਦੇ ਨਾਲ ਕਮੈਂਟਸ ਨੇ, ਪਰ ਸਭ ਤੋਂ ਜ਼ਿਆਦਾ ਕਮੈਂਟ ਇਹੀ ਆ ਰਿਹਾ ਹੈ ਕਾਂਗਰਸ ਦਾ, ਬੀਜੇਪੀ ਦਾ, ਅਕਾਲੀਆਂ ਦਾ ਕਿ ਆਮ ਆਦਮੀ ਪਾਰਟੀ ਨੇ ਇੱਕ ਕਮਜ਼ੋਰ ਉਮੀਦਵਾਰ ਤੇ ਦਾਅ ਖੇਡਿਆ। ਇਹਨੂੰ ਕਿਵੇਂ ਦੇਖਦੇ ਹੋ ਤੇ ਕਿਵੇਂ ਜਵਾਬ ਦੋਗੇ?
ਚਲੋ, ਇਹ ਤਾਂ ਹੁਣ ਉਹਨਾਂ ਦੀ ਸਿਆਣਪ ਕਹਿ ਲਓ ਵੀ ਉਹ ਕਮਜ਼ੋਰ ਕਹਿ ਰਹੇ ਆ ਮੈਨੂੰ। ਪਤਾ ਪਹਿਲੀ ਤਰੀਕ ਤੋਂ ਬਾਅਦ ਚ ਲੱਗਣਾ, ਜਦੋਂ 4 ਨੂੰ ਲੋਕਾਂ ਦਾ ਨਿਕਲਣਾ ਨਾ, ਜਦੋਂ ਲੋਕਾਂ ਦਾ ਜਿਹੜਾ ਫਤਵਾ ਦਿੱਤਾ ਹੋਇਆ, ਉਦੋਂ ਪਤਾ ਲੱਗਣਾ। ਇਹ ਇੱਕ ਦੂਜੇ ਦੇ ਮੂੰਹ ਵੱਲ ਦੇਖੂਗੇ, ਜਿਵੇਂ 92 ਮੈਂਬਰ ਪਹਿਲਾਂ ਇਹਨਾਂ ਨੇ ਸੋਚਿਆ ਨਹੀਂ ਸੀਗਾ, ਐਦਾਂ ਹੀ ਇਤਿਹਾਸ ਬਣਨਾ ਵਾ। ਇਹ ਲੋਕ ਇੱਕ ਤਾਂ ਲੈ ਕੇ ਹੀ ਟੈਚੀ ਆਇਆ ਬਠਿੰਡਿਓਂ, ਗਿੱਦੜਬਾਹੇ ਤੋਂ ਟੈਚੀ ਉਹ ਲੈ ਕੇ ਆਇਆ ਰਾਜਾ ਜੀ ਕਾਂਗਰਸ ਦੇ, ਉਹਨੇ ਟੈਚੀ ਲੈ ਕੇ ਚੱਲ ਜਾਣਾ ਵਾ। ਬਿੱਟੂ ਜੀ ਨੂੰ ਪਹਿਲਾਂ ਹੀ ਲੋਕ ਲੁਧਿਆਣੇ ਦੇ ਜਾਣਦੇ ਆ, ਉਹਨੇ 4.75 ਸਾਲ ਤੱਕ ਇਹਦਾ ਫੋਨ ਨਹੀਂ ਚੱਕਿਆ। 2-2.5 ਮਹੀਨੇ ਦੇ ਐਮਪੀਆਂ ਨੂੰ ਹੁਣ ਲੋਕਾਂ ਨੇ ਪਸੰਦ ਨਹੀਂ ਕਰਨਾ, ਨਾ ਬਾਹਰਲੇ ਨੂੰ ਪਸੰਦ ਕਰਨਾ। ਮੈਂ ਲੋਕਲ ਆ, 24 ਘੰਟੇ ਲੋਕਾਂ ਲਈ ਸੇਵਾ 'ਚ ਹਾਜ਼ਰ ਹਾਂ। ਤਾਂ ਹੀ ਪਾਰਟੀ ਨੇ ਅੱਜ ਇੱਕ ਹਲਕੇ ਦਾ ਵਿਧਾਇਕ ਸੀ, ਮੈਨੂੰ ਨੌ ਹਲਕਿਆਂ ਦੀ ਸੇਵਾ ਦਿੱਤੀ ਆ। ਇਸੇ ਕਰਕੇ ਦਿੱਤੀ ਆ ਜੇ ਮੈਂ ਲੋਕਾਂ ਦੀ ਸੇਵਾ ਕੀਤੀ ਆ।
ਮੈਂ ਵਿਧਾਨ ਸਭਾ ਚੋਣਾਂ 'ਚ ਵੀ ਦੇਖਿਆ ਸੀ ਤੇ ਹੁਣ ਵੀ ਤੁਹਾਡਾ ਪੁੱਤਰ ਬਹੁਤ ਐਕਟਿਵਲੀ ਤੁਹਾਡੀ ਕੈਂਪੇਨ ਸਾਂਭਦਾ ਹੈ ਔਰ ਸਵੇਰ ਦਾ ਮੈਂ ਦੇਖ ਰਹੀ ਹਾਂ ਸਾਰੇ ਫੋਨ ਵੀ ਹੀ ਅਟੈਂਡ ਕਰ ਰਿਹਾ ਹੈ। ਪਰ ਜਦੋਂ ਇਹ ਸੁਣਦਾ ਕਿ ਵਿਰੋਧੀ ਇਦਾਂ ਕਮੈਂਟ ਕਰਦੇ ਨੇ ਫਾਦਰ ਤੇ, ਤਾਂ ਤੁਸੀਂ ਕਿਵੇਂ ਰਿਐਕਟ ਕਰਦੇ ਹੋ?
ਦੇਖੋ, ਅਸੀਂ ਤਾਂ ਜੀ ਆਪਣੇ ਕੰਮ ਤੇ ਬਲੀਵ ਕਰਦੇ ਹਾਂ। ਜੋ ਸਾਡੀ ਸਰਕਾਰ ਨੇ 2 ਸਾਲ 'ਚ ਕੰਮ ਕੀਤੇ ਨੇ, ਅਸੀਂ ਉਹ ਕੰਮ ਲੈ ਕੇ ਲੋਕਾਂ 'ਚ ਜਾ ਰਹੇ ਹਾਂ। ਵਿਰੋਧੀਆਂ ਦੇ ਕਮੈਂਟ ਸਾਨੂੰ ਮੈਟਰ ਨਹੀਂ ਕਰਦੇ, ਸਾਨੂੰ ਤਾਂ ਪਬਲਿਕ ਨੂੰ ਵੀ ਤੇ ਸਾਨੂੰ ਵੀ ਕੰਮ ਮੈਟਰ ਕਰਦੇ ਆ, ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਇਸ ਕਰਕੇ ਅਸੀਂ ਉਧਰ ਧਿਆਨ ਹੀ ਨਹੀਂ ਦਿੰਦੇ। ਅਸੀਂ 2 ਸਾਲ 'ਚ ਸਰਕਾਰ ਦੇ, ਸਾਡੇ ਮਾਨ ਸਾਹਿਬ ਦੇ ਸਾਰੇ 92 ਜਿੰਨੇ ਐਮਐਲਏ ਨੇ, ਉਹਨਾਂ ਦੇ ਕੰਮ ਕੀਤੇ ਹੋਏ ਲੋਕਾਂ 'ਚ ਲੈ ਕੇ ਜਾ ਰਹੇ ਹਾਂ ਤੇ ਲੋਕ ਉਹਨੂੰ ਅਸੈਪਟ ਕਰ ਰਹੇ ਆ ਤੇ 1 ਜੂਨ ਦੀ ਵੇਟ ਕਰ ਰਹੀ ਹੈ ਪਬਲਿਕ ਕਿ ਦੁਬਾਰਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਲੁਧਿਆਣੇ ਚੋਂ ਵੀ ਜਿਹੜਾ ਸਾਂਸਦ ਹੈ ਆਮ ਆਦਮੀ ਪਾਰਟੀ ਦਾ ਬਣਾ ਕੇ ਦਿੱਲੀ ਭੇਜਣਾ।
ਪਰਾਸ਼ਰ ਸਾਹਿਬ, ਇਹ ਤੁਹਾਨੂੰ ਟ੍ਰੇਨ ਕਰਦੇ, ਤੁਸੀਂ ਇਹਨੂੰ ਟ੍ਰੇਨ ਕਰਦੇ ਹੋ? ਐਦਾਂ ਲੱਗ ਰਿਹਾ ਕਿਸੇ ਸਿਆਸਤਦਾਨ ਨਾਲ ਗੱਲ ਕਰ ਰਹੀ ਹਾਂ ਮੈਂ।
ਦੇਖੋ, ਗੱਲ ਸੁਣੋ, ਜਿਹੜੇ ਸੇਵਾ ਭਾਵਨਾ ਵਾਲੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਗਿਆਨ ਆਪੇ ਹੀ ਮਹਾਰਾਜ ਦਿੰਦਾ ਵਾ, ਕਿਉਂਕਿ ਉਹਨੇ ਸੇਵਾ ਕਰਕੇ ਲੋਕਾਂ ਦੀ ਗਿਆਨ ਪ੍ਰਾਪਤ ਕਰਨਾ। ਇਹਨੂੰ ਸੇਵਾ ਦੇ ਭਾਵਨਾ ਦੇ ਨਾਲ ਤਾਂ ਜਵਾਬ ਦੇ ਰਿਹਾ, ਇਹਨੂੰ ਸੇਵਾ ਭਾਵਨਾ ਨਾਲ ਪਾਲਿਆ ਹੋਇਆ ਵਾ ਮੈਂ।
ਔਰਤ ਤਾਂ ਔਰਤ ਹੀ ਹੁੰਦੀ ਹੈ, ਚਾਹੇ ਮੁੱਖ ਮੰਤਰੀ ਦੀ ਘਰ ਵਾਲੀ ਹੈ, ਚਾਹੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਘਰ ਵਾਲੀ ਹੈ, ਉਹਦੇ ਮਨ ਦੇ ਵਿੱਚ ਇੱਕ ਔਲਾਦ ਨੂੰ ਲੈ ਕੇ ਜੋ ਫਿਕਰ ਹੁੰਦੀ ਹੈ, ਪਰਿਵਾਰ ਨੂੰ ਲੈ ਕੇ ਜੋ ਫਿਕਰ ਹੁੰਦੀ ਹੈ, ਜਦੋਂ ਪੁੱਤਰ ਜਾਂਦਾ ਸਵੇਰੇ ਪਿਤਾ ਦੇ ਨਾਲ ਤੇ ਡਰ ਲੱਗਦਾ ਮਨ ਵਿੱਚ ਥੋੜਾ ਕਿ ਕੋਈ 19-21 ਨਾ ਹੋ ਜੇ, ਕੋਈ ਏਦਾਂ ਦੀ ਗੱਲ ਨਾ ਹੋ ਜੇ?
ਪਰਮਾਤਮਾ ਨਾਲ ਹੈ ਜੀ, ਕੋਈ ਐਸੀ ਗੱਲ ਨਹੀਂ, ਸਭ ਠੀਕ ਹੈ।
ਵਿਸ਼ਵਾਸ ਕਿੰਨਾ ਹੈ ਪਰਾਸ਼ਰ ਸਾਹਿਬ ਤੇ? ਕਿਉਂਕਿ ਪਿਛਲੀ ਵਾਰ ਤੁਸੀਂ ਮੈਂ ਦੇਖਿਆ ਸੀ ਬੜੇ ਕੌਨਫੀਡੈਂਟ ਸੀਗੇ।
ਨਹੀਂ, ਆਪਾਂ ਹੁਣ ਵੀ 400% ਕੌਨਫੀਡੈਂਸ ਹੈ, ਕੋਈ ਐਸੀ ਗੱਲ ਨਹੀਂ।
ਅੱਛਾ।
ਬਹੁਤ ਅੱਛਾ, ਬਹੁਤ ਅੱਛਾ ਰਿਜ਼ਲਟ ਆਏਗਾ।
ਪਰਾਸ਼ਰ ਸਾਹਿਬ, ਅਸੀਂ ਦੇਖਿਆ ਕਿ ਬੀਜੇਪੀ ਜਿਵੇਂ 400 ਪਾਰ ਦੀ ਗੱਲ ਕਰਦੀ ਹੈ, ਕਾਂਗਰਸ ਕਹਿ ਰਹੀ ਹੈ ਕਿ ਚਾਹੇ 13 ਨਹੀਂ ਪਰ 10 ਕੁ ਤਾਂ ਸੀਟਾਂ ਤੇ ਕਾਬਜ਼ ਹੋਵਾਂਗੇ ਹੀ। ਉੱਥੇ ਹੀ ਆਮ ਆਦਮੀ ਪਾਰਟੀ ਕਿੰਨਾ ਦਾਅਵਾ ਕਰ ਰਹੀ ਹੈ? ਬੀਜੇਪੀ ਨੇ ਤਾਂ 13-0 ਕਹਿ ਦਿੱਤਾ ਹੈ।
ਪਹਿਲੀ ਗੱਲ ਤਾਂ ਤੁਸੀਂ 400 ਪਾਰ ਦੀ ਗੱਲ ਕੀਤੀ ਆ। ਪੰਜਾਬੀਆਂ ਨੇ ਬਣਾਇਆ ਹੋਇਆ ਤੇ ਦੇਸ਼ ਨੇ ਬਣਾਇਆ ਹੋਇਆ, 400 ਪਾਰ ਨਹੀਂ, ਅੱਧ ਵਿਚਕਾਰ ਰਹਿਣਾ ਵਾ। ਇਹ 200 ਦੇ ਆਂਕੜੇ ਨੂੰ ਨਹੀਂ ਛੂਣਾ ਇਹਨਾਂ ਨੇ। ਜਿਸ ਦਿਨ ਪੰਜਾਬੀਆਂ ਨੇ ਠਾਣਿਆ ਹੋਇਆ ਵਾ, ਜਿਸ ਦਿਨ ਕਰ ਦੇਣਾ ਇਹਨਾਂ ਨੇ 13-0 ਪੰਜਾਬੀਆਂ ਨੇ, ਉਸ ਦਿਨ ਭਗਵੰਤ ਮਾਨ ਨੇ ਬਣ ਜਾਣਾ ਪੰਜਾਬ ਦਾ ਹੀਰੋ। ਪੂਰੀ ਗੱਲ ਅੱਗੇ ਹਿਸਟਰੀ ਇਹ ਆ, ਇਹ ਅੱਗੇ ਆਉਣ ਵਾਲੀ ਆ ਲੋਕ।
ਲੁਧਿਆਣੇ ਦੇ ਮਸਲੇ ਕੀ ਨੇ ਪਰਾਸ਼ਰ ਸਾਹਿਬ ਤੁਹਾਡੇ ਹਿਸਾਬ ਦੇ ਨਾਲ?
ਸਭ ਨਾਲੋਂ ਵੱਡਾ ਮਸਲਾ ਮੈਂ ਵਿਧਾਨ ਸਭਾ 'ਚ ਵੀ ਉਠਾਇਆ ਸੀਗਾ। ਲੁਧਿਆਣੇ ਦੀ ਜਦੋਂ 5 ਲੱਖ ਦੀ ਆਬਾਦੀ ਦਾ ਸ਼ਹਿਰ ਸੀਗਾ, ਉਦੋਂ ਦਾ ਇੱਕ ਸਿਵਲ ਹਸਪਤਾਲ ਖੁੱਲਿਆ ਹੋਇਆ।
ਹੁਣ 40 ਲੱਖ
ਅੱਜ 50 ਲੱਖ ਦੀ ਉਹ ਹੋ ਗਈ ਆਬਾਦੀ। 50 ਲੱਖ ਦੀ ਆਬਾਦੀ ਨੂੰ ਅੱਜ ਇੱਕੋ ਹੀ ਹਸਪਤਾਲ ਆ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੇ ਸੰਸਦ ਬਣੇ, ਕਿਸੇ ਨੇ ਇਸ ਪਾਸੇ ਧਿਆਨ ਨਹੀਂ ਮਾਰਿਆ। ਪੀਜੀਆਈ ਵਰਗਾ ਇੱਕ ਵੱਡਾ ਹਸਪੀਟਲ ਜਿਹੜਾ ਲੁਧਿਆਣੇ ਵਰਗੇ ਸ਼ਹਿਰ ਨੂੰ ਚਾਹੀਦਾ। ਔਰ ਮੇਰੀ ਜੇ ਪਰਮਾਤਮਾ ਲੋਕਾਂ ਨੇ ਆਸ਼ੀਰਵਾਦ ਦਿੱਤਾ, ਸਭ ਨਾਲੋਂ ਪਹਿਲਾਂ ਮੈਂ ਇਹ ਕੰਮ ਕਰਨਾ। ਇੱਕ ਸਾਡਾ ਕੇਂਦਰ ਦੀ ਸਰਕਾਰ 8000 ਕਰੋੜ ਰੁਪਈਆ ਜਿਹੜਾ ਸਾਡਾ ਪੰਜਾਬੀਆਂ ਦਾ ਬਣਦਾ ਹੱਕ ਆ, ਉਹ ਰੱਖੀ ਬੈਠੀ ਹੈ, ਉਹਦੀ ਵੀ ਲੜਾਈ ਲੜ ਕੇ ਉਹ ਵੀ ਲੈ ਕੇ ਆਉਣਾ।
ਪਰਾਸ਼ਰ ਸਾਹਿਬ, ਮੈਂ ਇੱਕ ਆਰਟੀਕਲ ਪੜ੍ਹਿਆ ਸੀ, ਤੁਹਾਡੇ ਬਾਰੇ ਲਿਖਿਆ ਹੋਇਆ ਸੀਗਾ। ਤੁਸੀਂ ਉਹ 'ਚ ਜ਼ਿਕਰ ਕੀਤਾ ਕਿ ਜਦੋਂ ਮੈਂ ਛੋਟਾ ਸੀ ਤਾਂ ਮੈਂ ਆਪਣੇ ਦੋਸਤ ਦੇ ਨਾਲ ਬੁੱਢੇ ਨਾਲੇ 'ਚ ਡੁਬਕੀਆਂ ਲਾਉਂਦਾ ਹੁੰਦਾ ਸੀ, ਸਾਫ਼ ਸੀ ਪਾਣੀ, ਔਰ ਅੱਜ ਨੱਕ ਤੇ ਰੁਮਾਲ।
ਬੁੱਢਾ ਦਰਿਆ ਸੀ ਉਦੋਂ, ਨਾਲਾ ਤਾਂ ਫਿਰ ਹੁਣ ਬਾਅਦ ਚ ਬਣਾਇਆ, ਲੋਕਾਂ ਨੇ ਬਣਾਇਆ, ਸਾਡਾ ਵੀ ਵਿੱਚ ਯੋਗਦਾਨ ਹੋਊ, ਸਾਰਿਆਂ ਦਾ, ਤੁਹਾਡਾ ਵੀ ਯੋਗਦਾਨ ਹੋਊਗਾ, ਲੋਕਾਂ ਨੇ ਬਣਾਇਆ। ਇਹ ਮੈਂ ਤੁਹਾਨੂੰ ਦੱਸਣ ਲੱਗਿਆ, ਤੁਹਾਡੇ ਧਿਆਨ 'ਚ ਲਿਆ ਦਿੰਦਾ ਇਸ ਗੱਲ ਨੂੰ। ਇਹ ਗੁਰੂ ਨਾਨਕ ਦੇਵ ਜੀ ਸਾਡੇ ਇਸ਼ਟ ਦੀ ਚਰਨ ਛੋਹ ਧਰਤੀ ਆ।
ਗੁਰਦੁਆਰਾ ਗਊ ਘਾਟ ਸਾਹਿਬ, ਇਹ ਐਡਾ ਸਾਫ਼ ਜਲ ਸੀਗਾ ਇਹਦਾ, ਥੱਲਿਓਂ ਰੇਤਾ ਦਿਖਦਾ ਸੀਗਾ ਬੁੱਕ 'ਚ ਜਦੋਂ ਪਾਣੀ ਭਰਦੇ ਸੀਗੇ, ਪੀਂਦੇ ਸੀ ਲੋਕ। ਇਹ ਲੋਕਾਂ ਨੇ, ਆਪਾਂ ਲੋਕਾਂ ਨੇ, ਸਾਰੇ ਜਿਹੜੇ ਲੋਕ ਨੇ ਉਹਨਾਂ ਨੇ ਹੀ ਇਹੋ ਜਿਹਾ ਪੋਲਿਊਸ਼ਨ ਵਾਲਾ ਪਾਣੀ ਕੀਤਾ ਵਾ। ਪਰ ਪਹਿਲਾਂ ਤਾਂ ਇਹ ਗੁਰੂ ਨਾਨਕ ਦੇਵ ਦੀ ਧਰਤੀ ਆ, ਚਰਨ ਛੋਹ, ਉਹ ਤਾਂ ਜਿੱਥੇ ਜਾਂਦੇ ਸੀ ਉਹ ਤਾਂ ਅੰਮ੍ਰਿਤ ਬਣਾ ਦਿੰਦੇ ਸੀ ਹਰ ਚੀਜ਼ ਨੂੰ। ਇਸ ਕਰਕੇ ਆਪਣੇ ਲੋਕਾਂ ਨੇ ਐਸੀ ਚੀਜ਼ ਬਣਾਤੀ, ਬੁੱਢਾ ਨਾਲਾ ਬਣਾਤਾ। ਪਰ ਹੁਣ ਲੱਗੇ ਹੋਏ ਆ, ਮਾਨ ਸਾਹਿਬ ਦਾ ਇਹ ਮਿਸ਼ਨ ਆ ਸਾਡਾ ਵੀ, ਮੈਂ ਵੀ ਉਸ ਕਮੇਟੀ ਦਾ ਮੈਂਬਰ ਆ, ਇਹਨੂੰ ਬੁੱਢਾ ਦਰਿਆ ਦੁਬਾਰਾ ਬਣਾਉਣਾ ਉਹਦੇ।
ਮਾਨ ਸਾਹਿਬ ਨੇ ਰੈਲੀ ਦੇ ਦੌਰਾਨ ਇੱਕ ਇਸ਼ਾਰਾ ਜਿਹਾ ਕੀਤਾ, ਉਹ ਤੀਰ ਕਮਾਨ ਵਾਲਾ, ਲੱਗਦਾ ਉਹ ਵਿਰੋਧੀਆਂ ਦੇ ਹਿੱਕ ਤੇ ਜਾ ਕੇ ਵੱਜੇਗਾ?
ਲੱਗਦਾ ਟਿਕਾਣੇ ਹੀ ਆ, ਮਾਨ ਸਾਹਿਬ ਦਾ ਤੀਰ ਨਹੀਂ ਕਦੇ ਝੁਕਿਆ, ਸਿੱਧਾ ਹੀ ਲੱਗਦਾ ਅਗਲੇ ਦੇ ਟਿਕਾਣੇ। ਜਿਵੇਂ 92 ਪਹਿਲਾਂ ਸੀਗੇ, ਹੁਣ 13-0 ਹੋਣ ਜਾ ਰਿਹਾ ਵਾ।
13-0 ਨੂੰ ਲੈ ਕੇ ਕੌਨਫੀਡੈਂਟ ਹੋ? ਪਰ ਪਰਾਸ਼ਰ ਸਾਹਿਬ, ਪਿਛਲੇ 15 ਸਾਲਾਂ ਦੇ ਦੌਰਾਨ ਤਾਂ ਕਾਂਗਰਸ ਨੂੰ ਮੌਕਾ ਦਿੰਦੇ ਰਹੇ ਨੇ ਲੋਕ।
ਦੇਖੋ, ਗੱਲ ਸੁਣੋ, ਕਾਂਗਰਸ ਦੀ ਥਾਲੀ ਦੇ ਵਿੱਚ ਗਏ ਲੱਡੂ ਮੁੱਕ, ਜਿਹੜੀ ਪਾਰਟੀ ਦਾ ਵਰਕਰ ਖਤਮ ਹੋ ਜਵੇ। ਤੁਸੀਂ ਇਹ ਦੱਸੋ, ਹੁਣ ਬਠਿੰਡਿਓਂ 50 ਲੱਖ ਦੀ ਆਬਾਦੀ ਦਾ ਸ਼ਹਿਰ ਆ, ਇੱਥੇ ਕਾਂਗਰਸੀ ਹੀ ਹੈ ਨਹੀਂ ਕੋਈ। ਉਹ ਗਿੱਦੜਬਾਹੇ ਤੋਂ ਲਿਆ ਕੇ ਇੱਥੇ ਕੈਂਡੀਡੇਟ ਥੋਪਤਾ, ਉਹ ਅੱਜ ਅੰਦਰੋਂ ਅੰਦਰੀ ਕਾਂਗਰਸੀਏ ਰੋ ਰਹੇ ਆ। ਇੱਕ ਕੱਲ੍ਹ ਵੀ ਤੁਸੀਂ ਦੇਖਿਆ ਹੋਣਾ, ਇੱਕ ਮੌਜੂਦਾ ਕੌਂਸਲਰ ਸੀਗਾ ਮਲਹੋਤਰਾ ਜੀ, ਉਹ ਵੀ ਛੱਡ ਕੇ ਆ ਗਏ। ਉਹ ਕਹਿੰਦੇ ਹੁਣ ਅਸੀਂ ਬਠਿੰਡੇ ਥੋੜ੍ਹਾ ਜਾਵਾਂਗੇ ਇਹਦੇ ਕੋਲ। ਪਹਿਲਾਂ 10 ਸਾਲ ਇੱਕ ਨੂੰ ਬਣਾਇਆ, ਉਹਨੇ ਟੈਲੀਫੋਨ ਨਹੀਂ ਚੱਕਿਆ। ਲੋਕ ਤਾਂ ਕਾਂਗਰਸ ਦੇ ਅੰਦਰੋਂ ਇੰਨੀ ਨਫ਼ਰਤ ਕਰੀ ਬੈਠੇ ਆ ਅੱਜ।
ਤੁਸੀਂ ਕਿਸੇ ਸਮੇਂ ਜਦੋਂ ਕਾਂਗਰਸ ਦਾ ਹਿੱਸਾ ਹੁੰਦੇ ਸੀਗੇ, ਅੱਜ ਉਹਨਾਂ ਕਾਂਗਰਸੀਆਂ ਨੂੰ ਭੰਡ ਰਹੇ ਹੋ, ਕਿੱਦਾਂ ਦਾ ਲੱਗਦਾ ਕਿ ਗਲਤੀ ਸੀਗੀ ਉਸ ਵੇਲੇ ਤੁਹਾਡੀ ਉਹ?
ਨਹੀਂ, ਭੰਡਦੇ ਨਹੀਂ ਗੇ, ਉਦੋਂ ਕੋਈ ਅਗਲਾ ਤੀਜਾ ਰਸਤਾ ਹੀ ਨਹੀਂ ਦਿਖਦਾ ਸੀਗਾ।
ਅੱਛਾ ਜੀ।
ਤੇ ਕਾਂਗਰਸ ਦੇ ਵਿੱਚ ਅਸੀਂ ਜਮਾਂਦਰੂ, ਸਾਡੇ ਬਜ਼ੁਰਗ ਵੀ ਸੀਗੇ, ਪਰ ਉਹ ਕਾਂਗਰਸ ਹੀ ਨਹੀਂ ਰਹੀ ਹੁਣ ਤਾਂ ਇਹ ਇੱਕ ਲਾ ਲਓ ਇੰਡਸਟਰੀ ਬਣ ਗਈ 10 ਜਨਪਥ।
ਤੁਸੀਂ ਆਪਣੇ ਪਰਿਵਾਰ ਨੂੰ ਜਦੋਂ ਦੱਸਦੇ ਹੋ ਆਪਣੇ ਹੀ ਪਰਿਵਾਰ ਦਾ ਪਿਛੋਕੜ, ਕੁਰਬਾਨੀਆਂ ਜੋ ਤੁਹਾਡੇ ਭਰਾ ਨੇ ਕੀਤੀਆਂ ਨੇ, ਤਾਂ ਕੀ ਡਿਸਕਸ਼ਨ ਹੁੰਦੀ ਹੈ? ਮੈਨੂੰ ਦੱਸੋਗੇ ਥੋੜ੍ਹਾ ਜਿਹਾ, ਪਰਿਵਾਰਕ ਜੋ ਗੱਲਾਂ ਹੁੰਦੀਆਂ ਨੇ?
ਉਹ ਜਿਹੜਾ ਜਿੱਥੇ ਤੱਕ ਕਿ ਮੇਰੇ ਬੇਟੇ ਦਾ ਵਾ ਤੇ ਵਾਈਫ ਦਾ ਤੇ ਬੇਟੀਆਂ ਦਾ ਵਾ, ਇਹਨਾਂ ਨੂੰ ਪਤਾ ਵਾ ਵੀ ਸਾਡੇ ਘਰ ਦੇ ਵਿੱਚ ਜਿਹੜਾ ਕੋਈ ਸਾਡੇ ਫਾਦਰ ਮੈਂ ਕਰਦਾ ਵਾਂ, ਇਹਨਾਂ ਨੂੰ ਪਤਾ ਵਾ ਵੀ ਇੱਕ ਗਰੀਬ ਆਦਮੀ ਜਦੋਂ ਇਹਨਾਂ ਦੇ ਸਾਹਮਣੇ ਆ ਕੇ ਕਹਿੰਦਾ ਵਾ ਵੀ ਮੇਰਾ ਤਾਂ ਤੂੰ ਆਹ ਸਵਾਰਿਆ ਸੀਗਾ, ਫਿਰ ਉਹੀ ਗੱਲਾਂ ਇਹਨਾਂ ਦੇ ਕੁੱਟ-ਕੁੱਟ ਕੇ ਅੰਦਰ ਵੜਦੀਆਂ ਨੇ ਵੀ ਸਾਡੇ ਫਾਦਰ, ਅਸੀਂ ਪਰਿਵਾਰ ਜਿਹੜੇ 'ਚ ਜਨਮ ਲਿਆ ਵਾ, ਉਹ ਆਹ ਸੰਘਰਸ਼ ਕਰਕੇ ਸਾਡਾ ਫਾਦਰ ਇੱਥੇ ਤੱਕ ਪਹੁੰਚਿਆ ਵਾ। ਉਹ ਗੱਲਾਂ ਨੂੰ ਇਹ ਅੱਗੇ ਰੱਖ ਕੇ ਇਹ ਸੇਵਾ ਕਰ ਰਹੇ ਆ ਲੋਕ।
ਕੀ ਲੱਗਦਾ ਤੁਹਾਨੂੰ, ਕੀ ਕੁਰਬਾਨੀ ਰਹੀ ਹੈ ਤੁਹਾਡੇ ਪਰਿਵਾਰ ਦੀ?
ਦੇਖੋ, ਮੇਰੇ ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਮੇਰੇ ਤਾਇਆ ਜੀ ਸੀਗੇ, ਉਹ 85 ਚ ਐਮਐਲਏ ਬਣੇ ਸੀਗੇ ਜੀ। 89 ਚ ਉਹਨਾਂ ਨੂੰ ਸਮਰਾਲਾ ਚੌਂਕ ਦੇ ਕੋਲ ਸ਼ਹੀਦ ਕਰ ਦਿੱਤਾ ਗਿਆ ਸੀਗਾ। ਅਕਸਰ ਹੀ ਪੰਜਾਬ ਲਈ ਇਹ ਸਾਡੇ ਪਰਿਵਾਰ ਨੇ, ਜਿੱਦਾਂ ਤਾਇਆ ਜੀ ਦੀ ਗੱਲ ਹੈ, ਕੁਰਬਾਨੀਆਂ ਦਿੱਤੀਆਂ ਸੇਵਾ ਲਈ, ਪੰਜਾਬ ਦੀ ਸ਼ਾਂਤੀ ਲਈ, ਪੰਜਾਬ ਨੂੰ ਗੁਲਦਸਤੇ ਦੀ ਤਰ੍ਹਾਂ ਇਕੱਠੇ ਰੱਖਣ ਲਈ ਸਾਰੀ ਜਾਤ ਪਾਤ ਨੂੰ। ਤਾਂ ਕਰਕੇ ਹੁਣ ਉਹ ਵੀ ਚੀਜ਼ਾਂ ਸਾਨੂੰ ਵੀ ਘਰੋਂ ਸਿੱਖਣ ਨੂੰ ਮਿਲਦੀਆਂ ਨੇ ਕਿ ਕੋਈ ਕਾਸਟ ਮੈਟਰ ਨਹੀਂ ਕਰਦੀ, ਜਿਹੜਾ ਵੀ ਕੋਈ ਬੰਦਾ ਆਵੇ, ਜਿਹੜਾ ਕੋਈ ਲੋੜਵੰਦ ਆ, ਉਹਦੀ ਸੇਵਾ ਕਰਨੀ ਚਾਹੀਦੀ ਹੈ ਤੇ ਹਰ ਇੱਕ ਨੂੰ ਸਵੀਕਾਰ ਕਰਕੇ ਆਪਣੀ ਹਿੱਕ ਨਾਲ ਲਾਣਾ ਚਾਹੀਦਾ।
ਪਰਾਸ਼ਰ ਸਾਹਿਬ, ਸਿਆਸਤ ਲਈ ਤਿਆਰ ਕਰ ਰਹੇ ਹੋ ਬੱਚੇ ਨੂੰ ਕਿ ਕੋਈ ਹੋਰ ਪਲਾਨ ਹੈ ਇਹਦਾ?
ਨਹੀਂ, ਸਿਆਸਤ ਲਈ ਤਿਆਰ, ਇਹ ਤਾਂ ਬਿਨਾਂ ਕਰਮਾਂ ਤੋਂ ਸੇਵਾ ਨਹੀਂ ਹੁੰਦੀ। ਇਹ ਮਾਲਕ ਜਿਹਨੂੰ ਵਡਿਆਈ ਦਿੰਦਾ ਵਾ, ਸੇਵਾ ਤਾਂ ਵਡਿਆਈ ਦਾ ਕੰਮ ਆ। ਆਪਾਂ ਜਾਂਦੇ ਆ ਗੁਰਦੁਆਰਾ, ਮੰਦਰ, ਮਸਜਿਦ, ਚਰਚ 'ਚ, ਉੱਥੇ ਜਾ ਕੇ ਆਪਾਂ ਜਿਹੜੀ ਜਿਹੜੀ ਡਿਊਟੀ, ਕੋਈ ਬਰਤਨ ਮਾਂਜ ਰਿਹਾ, ਕੋਈ ਜੋੜੇ ਸਾਫ਼ ਕਰ ਰਿਹਾ, ਇਹਦੇ ਭਾਗਾਂ ਦੇ ਵਿੱਚ ਅਗਰ ਸਮਾਜ ਸੇਵਾ ਜਾਂ ਲੋਕਾਂ ਦੀ ਸੇਵਾ ਹੋਊਗੀ ਤਾਂ ਇਹਦਾ ਧਿਆਨ ਪਰਮਾਤਮਾ ਨੇ ਆਪਣੇ ਆਪ ਉੱਧਰ ਜੋੜ ਦੇਣਾ। ਉਹ ਕੋਈ ਮੇਰੀ ਸੋਚ ਨਹੀਂ ਵੀ ਇਹ ਸਿਆਸਤ ਕਰੇ। ਜੋ ਮਾਲਕ ਨੇ ਇਹਨੂੰ ਵਡਿਆਈ ਦੇਣੀ ਆ, ਉਹ ਮਾਲਕ ਨੇ ਪਹਿਲਾਂ ਹੀ ਸੋਚਿਆ ਹੋਇਆ, ਰੱਖਿਆ ਹੋਇਆ, ਉਹੀ ਮਿਲਣੀ ਹੈ।
ਤੇ ਮਾਂ ਕੀ ਚਾਹੁੰਦੀ ਹੈ, ਪੁੱਤ ਕੀ ਬਣੇ?
ਇੱਕ ਅੱਛਾ ਲਾਇਕ ਬੱਚਾ, ਬਾਕੀ ਪਰਮਾਤਮਾ ਨੂੰ ਪਤਾ।
ਸਮਾਜ ਦੀ ਸੇਵਾ ਕਰੇ।
ਹਾਂਜੀ, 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 ਬਿਲਕੁਲ।
ਪਰਾਸ਼ਰ ਸਾਹਿਬ, ਕਿਵੇਂ ਦੇਖਦੇ ਹੋ ਹੁਣ ਕੰਪੀਟੀਸ਼ਨ ਨੂੰ? ਸਮਾਂ ਬਹੁਤ ਨਜ਼ਦੀਕ ਆ ਗਿਆ, ਬਹੁਤ ਥੋੜੇ ਦਿਨ ਰਹਿ ਗਏ ਨੇ।
ਕੰਪੀਟੀਸ਼ਨ, ਦੇਖੋ ਗੱਲ ਸੁਣੋ, ਕੰਪੀਟੀਸ਼ਨ, ਰਾਜਨੀਤੀ ਕੋਈ ਕੰਪੀਟੀਸ਼ਨ ਨਹੀਂ ਹੁੰਦਾ। ਰਾਜਨੀਤੀ 'ਚ ਜਿਹੜੇ ਬੰਦੇ ਖੜੇ ਆ, ਉਹਨਾਂ ਦਾ ਦੇਖਣਾ ਚਾਹੀਦਾ ਵੀ ਇਹ ਬੰਦਾ ਕਿਵੇਂ ਸੇਵਾ ਕਰ ਰਿਹਾ। ਕੋਈ ਬੰਦੇ ਆਏ ਆ ਵੋਟਾਂ ਲੈਣ ਲਈ, ਕੋਈ ਬੰਦਾ ਸੇਵਾ ਕਰ ਰਿਹਾ। ਉਹ ਹੁਣ ਜਨਤਾ ਨੇ ਤੈਅ ਕਰਨਾ ਵੀ ਸਾਨੂੰ ਸੇਵਾਦਾਰ ਚਾਹੀਦਾ ਕਿ ਇਕੱਲੀਆਂ ਵੋਟਾਂ ਲੈ ਕੇ ਇੱਥੋਂ ਜਾਣ ਵਾਲਾ।
ਰਾਜਾ ਵੜਿੰਗ ਤਾਂ ਕਹਿੰਦੇ ਨੇ ਕਿ ਰਾਹੁਲ ਗਾਂਧੀ ਨੇ ਆਪਣਾ ਸਟਰੋਂਗੈਸਟ ਕੈਂਡੀਡੇਟ ਲੁਧਿਆਣੇ ਭੇਜਿਆ, ਮੇਰੇ ਤੇ ਦਾਅ ਖੇਡਿਆ, ਬਹੁਤ ਸੋਚ ਸਮਝ ਕੇ ਖੇਡਿਆ। ਉਹ ਤਾਂ ਕੌਨਫੀਡੈਂਟ ਨੇ, ਉਹ ਕਹਿੰਦੇ ਬਾਕੀ ਆਪਣਾ ਬੋਰੀਆ ਬਿਸਤਰਾ ਬੰਨ੍ਹ ਲੈਣ, ਅਸੀਂ ਤਾਂ ਇੱਥੇ ਹੀ ਰਹਿਣਾ।
ਚਲੋ ਹੁਣ ਇਹ ਰਾਜੇ ਵੜਿੰਗ ਦੇ ਕਹਿਣ ਨਾਲ ਨਹੀਂ, ਉਹ ਆਪਣੇ ਆਪ ਨੂੰ ਇਹ ਸੋਚਦਾ ਵੀ ਮੈਂ ਇਕੱਲਾ ਭੱਜਿਆ ਫਸਟ ਆਊਂਗਾ। ਇਕੱਲਾ ਭੱਜਿਆ ਤਾਂ ਬੰਦਾ ਫਸਟ ਹੀ ਆਉਂਦਾ। ਉਹ ਆਪਣੇ ਆਪ ਨਾ ਕਵੇ, ਇੱਥੇ ਦੀ ਜਨਤਾ ਨੇ ਤੈਅ ਕਰਨਾ। ਨੌ ਹਲਕੇ ਨੇ, ਨੌਆਂ ਨੇ ਤੈਅ ਕਰਨਾ ਵਾ। ਗਿੱਦੜਬਾਹੇ ਵਾਲੇ ਲੋਕ ਵੀ ਰੋ ਰਹੇ ਆ, ਕੱਲ੍ਹ ਤੁਸੀਂ ਦੇਖਿਆ ਹੋਣਾ ਇੱਕ ਐਦਾਂ ਲੋਕ ਸਿਆਸਤ ਹੀ ਹੁਣ ਜਾਣਦੇ ਆ। ਹੁਣ ਬੱਚੇ ਬਹੁਤ ਸਿਆਣੇ ਹੋ ਗਏ, ਸੋਸ਼ਲ ਮੀਡੀਆ ਦਾ ਯੁੱਗ ਆ, ਸਾਰਾ ਕੁਝ ਦੇਖਦੇ ਆ ਵੀ ਇਹ ਪਹਿਲਾਂ ਉੱਥੇ ਬਠਿੰਡੇ ਲੜਨ ਨੂੰ ਫਿਰਦਾ ਸੀ, ਉੱਥੇ ਪਾਰਟੀ ਨੇ ਟਿਕਟ ਨਹੀਂ ਦਿੱਤੀ। ਹੁਣ ਇੱਥੇ ਜਿੱਥੇ ਲਾਸਟ ਤੇ, ਜਿਵੇਂ ਕਹਿੰਦੇ ਨਹੀਂ ਹੁੰਦੇ ਝੁੰਗਾ ਦੇ ਦਿਓ ਪੰਜਾਬੀ 'ਚ, ਇਹਨੂੰ ਝੁੰਗਾ ਮਿਲਿਆ ਵਾ।
ਪ੍ਰਧਾਨ ਨੇ ਉਹ।
ਹੈਂ?
ਬਹੁਤ ਵੱਡੇ ਅਹੁਦੇ ਤੇ ਨੇ ਉਹ, ਪੀਪੀਸੀਸੀ ਪ੍ਰਧਾਨ ਨੇ।
ਕੋਈ ਗੱਲ ਨਹੀਂ ਜੀ, ਵੱਡਾ ਛੋਟਾ ਉਹ ਨਹੀਂ ਹੁੰਦਾ। ਰਾਜਨੀਤੀ 'ਚ ਸੇਵਾ ਚੱਲਦੀ ਹੈ, ਵੱਡੇ ਅਹੁਦਿਆਂ ਨਾਲ ਕੋਈ ਫਰਕ ਨਹੀਂ ਪੈਂਦਾ। ਬਾਜਵਾ ਸਾਹਿਬ ਵੀ ਆ ਗਏ ਇਹਦਾ ਬਿਸਤਰਾ ਬੰਨ੍ਹ ਕੇ ਲੈ ਕੇ ਜਾਣ ਨੂੰ।
ਪਰਾਸ਼ਰ ਸਾਹਿਬ, ਉਹ ਸਮਾਂ ਯਾਦ ਆਉਂਦਾ ਜਦੋਂ ਕਾਂਗਰਸ 'ਚ ਰਹਿਣ ਦੇ ਦੌਰਾਨ, ਉਸ ਟੈਨਿਓਰ ਦੇ ਦੌਰਾਨ ਤੁਸੀਂ ਰਵਨੀਤ ਬਿੱਟੂ ਦੀ ਬਹੁਤ ਮਦਦ ਕੀਤੀ ਸੀ ਜਿਤਾਉਣ ਦੇ ਵਿੱਚ?
ਕੀਤੀ, ਉਦੋਂ ਜਿਹੜੀ ਪਾਰਟੀ ਨਾਲ ਸਾਡੇ ਖੂਨ 'ਚ ਹੈ ਇਹ, ਅਸੀਂ ਜਿਸ ਬੰਦੇ ਨਾਲ ਲੱਗਦੇ ਹਾਂ ਤੇ ਜਿਹੜੀ ਪਾਰਟੀ ਦਾ ਝੰਡਾ ਡੰਡਾ ਚੱਕਿਆ ਹੋਇਆ ਸੀ, ਜੇ ਪਾਰਟੀ ਦੀ ਪਿੱਠ ਲੱਗ ਜਾਵੇ ਫਿਰ ਸਾਡੀ ਲੱਗ ਜੂ। ਇਹਦਾ ਮਤਲਬ ਇਹ ਆ, ਹੁਣ ਅੱਜ ਆਮ ਆਦਮੀ ਪਾਰਟੀ ਨੇ ਮੈਨੂੰ ਅਗਰ ਨੌ ਹਲਕਿਆਂ ਦਾ ਸੇਵਾਦਾਰ ਲਾਇਆ ਵਾ ਤਾਂ ਮੇਰੇ ਕੰਮਾਂ ਨੂੰ ਦੇਖ ਕੇ ਲਾਇਆ ਵਾ।
ਠੀਕ ਹੈ, ਜਿੱਤ ਨੂੰ ਲੈ ਕੇ ਪੱਕੇ ਹੋ? ਪਰਿਵਾਰ ਪੂਰਾ ਕੌਨਫੀਡੈਂਟ ਹੈ?
ਵਾ ਸੇਵਾ ਭਾਵਨਾ ਨਾਲ ਜੇ ਬਾਲਾ ਜੀ ਬਾਬਾ ਦੀਪ ਸਿੰਘ ਨੇ ਚਾਹਿਆ, ਇਹ ਮਾਲਕ ਦੇ ਹੱਥ ਵਡਿਆਈਆਂ ਹੁੰਦੀਆਂ, ਬੰਦੇ ਦੇ ਹੱਥ ਕੁਛ ਨਹੀਂ। ਜਿਹਨੂੰ ਮਾਲਕ ਨੇ ਵਡਿਆਈ ਦੇਣੀ ਆ, ਉਹਦੀ ਝੋਲੀ 'ਚ ਹੀ ਪੈਣੀ ਆ।
ਕੇਜਰੀਵਾਲ ਦੀ ਅੰਤਿਮ ਜ਼ਮਾਨਤ, ਅੰਤਰਿਮ ਜਿਹੜੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਉਹਦਾ ਵੀ ਫਾਇਦਾ ਹੋਏਗਾ?
ਫਾਇਦਾ, ਸਾਡਾ ਸੁਪਰੀਮੋ ਆ ਉਹ, ਸਾਡਾ ਬੌਸ ਆ ਉਹ, ਸਾਡੀ ਪਾਰਟੀ ਦਾ ਜੁਝਾਰੂ ਨੇਤਾ ਵਾ, ਉਹਦਾ ਫਾਇਦਾ ਹੋਣਾ ਹੀ ਹੋਣਾ।
2 ਤਰੀਕ ਵਾਪਸ ਉਹਨਾਂ ਨੂੰ
ਕੋਈ ਗੱਲ ਨਹੀਂ ਕਿ ਉਹ ਸਭ ਸਾਰੇ ਇੱਕ ਸੰਘਰਸ਼ ਚੋਂ ਨਿਕਲਿਆ ਹੋਇਆ ਨੇਤਾ ਵਾ। ਉਹ ਇਹਨਾਂ ਤਰ੍ਹਾਂ ਨਹੀਂ 10 ਜਨਪਥ ਚ ਪਲਿਆ ਹੋਇਆ ਜਾਂ ਵੱਡੇ ਘਰਾਂ ਦੇ ਘਰਾਣਿਆਂ 'ਚ। ਉਹ ਆਪ ਐਡੀ ਵੱਡੀ ਨੌਕਰੀ ਨੂੰ ਛੱਡ ਕੇ ਆ ਕੇ ਲੋਕ ਸੇਵਾ 'ਚ ਲੱਗਿਆ, ਉਹਨੂੰ ਕੋਈ ਨਹੀਂ ਪਿੱਛੇ ਹਟਾ ਸਕਦਾ।
ਪਰਾਸ਼ਰ ਸਾਹਿਬ, ਆਈਡਲ ਕਿਹਨੂੰ ਮੰਨਦੇ ਹੋ?
ਮੈਂ ਮੰਨਦਾ ਜਿਹੜਾ ਮਾਲਕ ਨੇ ਸਾਨੂੰ ਧਰਤੀ ਤੇ ਭੇਜਿਆ, ਬਾਬਾ ਦੀਪ ਸਿੰਘ ਹਨੂਮਾਨ, ਉਹ ਸਾਡਾ ਇਸ਼ਟ ਆ। ਉਹ ਦੋਨੇ ਜਿਹਦੇ ਉੱਤੇ ਉਹ ਕਿਰਪਾ ਕਰਦੇ ਆ, ਉਹਨੂੰ ਆਪਣੇ ਆਪ ਹੀ ਪਰਮਾਤਮਾ ਪਾਵਰਾਂ 'ਚ ਵੀ ਰੱਖਦਾ ਤੇ ਸਾਰਾ ਕੁਝ ਹੀ ਦੇ ਕੇ ਰੱਖਦਾ ਵਾ। ਉਹਨਾਂ ਨਾਲੋਂ ਵੱਡੀ ਕੋਈ ਸ਼ਕਤੀ ਨਹੀਂ।
ਤੁਸੀਂ ਜਿਵੇਂ ਸਾਰਾ ਸਾਰਾ ਦਿਨ ਹੀ ਮੀਟਿੰਗਾਂ 'ਚ ਕੱਢ ਦਿੰਦੇ ਹੋ, ਤਾਂ ਪਰਿਵਾਰ ਨੂੰ, ਠੀਕ ਹੈ, ਇਹ ਸਮਾਂ ਹੀ ਇਦਾਂ ਦਾ ਹੁੰਦਾ ਹੈ ਵੀ ਇੱਕ ਮੇਲੇ ਵਰਗਾ ਮਾਹੌਲ ਹੁੰਦਾ ਹੈ, ਨਹੀਂ ਪਰਿਵਾਰ ਨੂੰ ਸਮਾਂ ਦਿੱਤਾ ਜਾਂਦਾ, ਪਰ ਕੋਈ ਸ਼ਿਕਾਇਤ ਹੈਗੀ ਹੈ ਪਰਿਵਾਰ ਦੀ?
ਨਹੀਂ, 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 ਕੋਈ ਸ਼ਿਕਾਇਤ ਨਹੀਂ। ਇਹਨਾਂ ਨੂੰ ਪਤਾ ਵਾ।
ਇਹ ਸ਼ੁਰੂ ਤੋਂ ਹੀ ਇਦਾਂ ਹੈ।
ਜਦੋਂ ਕੰਮ ਕਰਨਾ ਵਾ, ਜਦੋਂ ਸੇਵਾ ਕਰਨੀ ਆ, ਉਦੋਂ ਸ਼ਿਕਾਇਤਾਂ ਨਹੀਂ ਹੁੰਦੀਆਂ। ਉਹਦਾ ਫਲ ਵੀ ਦਿੰਦਾ। ਆਪਾਂ ਮੰਦਰ ਗੁਰਦੁਆਰੇ ਜਿੰਨੇ ਮਰਜ਼ੀ ਨੱਕ ਰਗੜੀ ਜਾਓ, ਜੇ ਕਿਸੇ ਦੀ ਆਤਮਾ ਖੁਸ਼ ਕਰਕੇ ਭੇਜਤਾ, ਕਿਸੇ ਗਰੀਬ ਦੀ ਸੁਣ ਲਈ ਜਾਂ ਕਿਸੇ ਦੁਖੀ ਦੇ ਮੱਲਮ ਲਾਤੀ, ਫਿਰ ਬਾਬਾ ਨਾਨਕ ਵੀ ਤਾਂ ਹੀ ਤੇਰਾ ਤੇਰਾ ਤੋਲ ਕੇ ਗਿਆ, ਉਹ ਆਪੇ ਹੀ ਕਰਦਾ।
ਇਹ ਬਹੁਤ ਘੱਟ ਦੇਖਿਆ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਇੱਕ ਨੌਜਵਾਨ ਖੂਨ ਹੈ ਇਹ, ਆਪਣੀ ਲਾਈਫ ਵੀ ਇੰਜੋਏ ਕਰ ਸਕਦਾ ਸੀ ਵਿਦੇਸ਼ 'ਚ ਰਹਿ ਕੇ, ਪਰ ਇੱਕ ਬਹੁਤ ਘੱਟ ਦੇਖਿਆ ਕਿ ਆਪਣੇ ਬੱਚੇ ਨੂੰ ਨਾਲ ਲੈ ਕੇ ਔਰ ਉਹ ਸੇਮ ਥਾਟ ਪ੍ਰੋਸੈਸ ਦੇ ਨਾਲ ਕੋਈ ਲੀਡਰ ਚੱਲ ਰਿਹਾ। ਤਾਂ ਕੀ ਦੇਖਦੇ ਹੋ, ਕਿਵੇਂ ਦੇਖਦੇ ਹੋ ਔਰ ਇਸ ਮਿਹਨਤ ਨੂੰ ਅੱਗੇ ਜਾ ਕੇ ਕੀ ਭਵਿੱਖ ਦੇਖਦੇ ਹੋ ਇਹਦਾ?
ਤਾਂ ਇਹਨੂੰ ਮੈਂ ਤਾਂ ਪਰਮਾਤਮਾ ਅੱਗੇ ਇਹੀ ਕਹਿਣਾ ਹੁੰਦਾ ਵੀ ਇਹਨੂੰ ਸਤ ਬੁੱਧੀ ਤੇ ਲੋਕ ਸੇਵਾ ਦੇ ਵਿੱਚ ਐਦਾਂ ਹੀ ਰੱਖੀਂ ਔਰ ਇਹਦੇ ਉੱਪਰ ਆਪਣੇ ਕਿਰਪਾ ਬਣਾ ਕੇ ਰੱਖੀਂ। ਇਹ ਲੋਕਾਂ ਦੀ ਸੇਵਾ ਜਿੰਨੀ ਕੁ ਮੈਂ ਕੀਤੀ ਆ, ਮੇਰੇ ਨਾਲੋਂ ਚਾਰ ਗੁਣਾ ਜ਼ਿਆਦਾ ਲੋਕ ਸੇਵਾ ਕਰੇ, ਉਹਦੇ ਵਿੱਚ ਮੇਰੀ ਸੰਤੁਸ਼ਟੀ।
ਛੋਟੇ ਪਰਾਸ਼ਰ ਸਾਹਿਬ ਨੇ ਸਿੱਖਿਆ ਕੀ ਹੈ ਪਿਤਾ ਤੋਂ?
ਸੇਵਾ ਕਰਨੀ ਹੈ ਜੀ ਸਾਰਿਆਂ ਦੀ, ਇਹੀ ਸਿੱਖਿਆ ਜੀ। ਹਲੇ ਵੀ ਸਿੱਖਦੇ ਹਾਂ, ਹਲੇ ਤਾਂ ਹੋਰ ਬਹੁਤ ਕੁਝ ਸਿੱਖਣਾ ਜੀ ਇਹਨਾਂ ਤੋਂ। ਦਿਨ ਪਰ ਦਿਨ ਹੁਣ ਇਲੈਕਸ਼ਨਾਂ ਦਾ ਟਾਈਮ ਵੀ ਇੱਕ ਬਹੁਤ ਵੱਡਾ ਲਰਨਿੰਗ ਪ੍ਰੋਸੈਸ ਆ। ਸਿੱਖ ਰਹੇ ਹਾਂ ਜੀ ਇਹਨਾਂ ਤੋਂ ਕਿੱਦਾਂ ਲੋਕਾਂ ਦੀ ਸੇਵਾ ਕਰੀਦੀ ਆ। ਸ਼ੋਅ ਆਫ ਵਾਲੀ ਸੇਵਾ ਨਹੀਂ, ਜੰਗੀ ਪੱਧਰ ਤੇ ਕਿੱਦਾਂ ਲੋਕਾਂ ਦੀ ਸੇਵਾ ਕਰੀਦੀ ਆ, ਉਹ ਸਿੱਖ ਰਹੇ ਹਾਂ ਜੀ।
ਕੋਈ ਲਾਲਚ ਵੀ ਦੇਣਾ ਪੈਂਦਾ ਵੀ ਇੰਨੇ ਦਿਨ ਇੰਨੇ ਤੋਂ ਇੰਨੇ ਸਾਰਾ ਦਿਨ ਕੰਮ ਕਰਨਾ, ਮੈਂ ਫਲਾਣੀ ਚੀਜ਼ ਲੈ ਕੇ ਦਊਂਗਾ, ਗੱਡੀ ਲੈ ਦੂੰਗਾ ਜਾਂ ਇੱਦਾਂ?
ਜਵਾਕਾਂ ਦੇ ਲਈ ਉਹ ਬੰਦਾ ਕਰਦਾ ਵਾ। ਦੇਖੋ, ਕੋਈ ਵੀ ਬੰਦਾ ਆਪਣੇ ਬੱਚਿਆਂ ਤੋਂ ਲਈ, ਹਰ ਕੋਈ ਬੰਦਾ, ਆਪਾਂ ਤਾਂ ਜੇ ਕਹੀਏ ਬੇਜ਼ੁਬਾਨੇ ਵੀ ਆਪਣੇ ਦੂਰੋਂ ਆਲ੍ਹਣੇ 'ਚ ਬੱਚਿਆਂ ਨੂੰ ਛੱਡ ਕੇ ਉੱਥੋਂ ਹਜ਼ਾਰ ਹਜ਼ਾਰ, 500-500 ਕਿਲੋਮੀਟਰ ਦੂਰੋਂ ਵੀ ਲਿਆ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਚੋਗਾ ਪਾਉਂਦੇ ਆ। ਇਨਸਾਨ ਹਮੇਸ਼ਾ ਆਪਣੇ ਬੱਚਿਆਂ ਦੀ ਤੰਦਰੁਸਤੀ ਤੇ ਤਰੱਕੀ ਉਹ ਦੇਖਣੀ ਚਾਹੁੰਦਾ ਹੁੰਦਾ ਵਾ। ਔਰ ਮੈਂ ਇਹਨੂੰ ਇਸ ਗੱਲ ਲਈ ਕਹਿਣਾ ਵਾ ਬਈ ਸਮਾਜ ਸੇਵਾ ਕਰੋ। ਜੇ ਆਪਾਂ ਇਸ ਕੰਮ 'ਚ, ਰਾਜਨੀਤੀ 'ਚ ਲੱਗਣਾ ਜਾਂ ਲੱਗੇ ਆ, ਸਮਾਜ ਸੇਵਾ ਪਹਿਲਾਂ ਰੱਖ ਕੇ। ਇਹ ਕੋਈ ਰਾਜਨੀਤੀ ਧੰਦਾ ਨਹੀਂ, ਰਾਜਨੀਤੀ ਕੋਈ ਵਪਾਰ ਨਹੀਂ, ਰਾਜਨੀਤੀ ਸੇਵਾ ਵਾ।
ਜੇ ਇਹ ਗੱਲ ਸਾਰੇ ਸਮਝ ਜਾਣਗੇ, ਫਿਰ ਤਾਂ ਪੰਜਾਬ ਦਾ ਨਕਸ਼ਾ ਹੀ ਬਦਲ ਜੂ।
ਗੱਲ ਸੁਣੋ, ਜਿਹੜਾ ਨਹੀਂ ਸਮਝਦਾ ਫਿਰ ਉਹਨਾਂ ਨੂੰ ਲੋਕ ਘਰ ਬਿਠਾਉਣਾ, ਇਹ ਪਹਿਲੀ ਵਾਰ ਹੋਇਆ ਵਾ। ਇਹ ਲੋਕਾਂ ਨੇ ਹੁਣ ਸਿਸਟਮ ਚੇਂਜ ਕਰਤਾ ਬੱਚਿਆਂ ਨੇ, ਉਹਨਾਂ ਨੂੰ ਸਭ ਪਤਾ ਵਾ ਵੀ ਮੈਂ ਇਹਦੇ ਪ੍ਰਤੀ ਕੀ ਸੋਚਦਾ, ਇਹ ਲੋਕਾਂ ਦੇ ਪ੍ਰਤੀ ਕੀ ਸੋਚਦਾ ਵਾ। ਜੇ ਇਹ ਸੇਵਾ ਕਰੂਗਾ ਆਪਣੇ ਬਾਪ ਨੂੰ ਦੇਖ ਕੇ, ਤਾਂ ਫਿਰ ਲੋਕ ਇਹਦੇ ਨਾਲ ਵੀ ਪਿਆਰ ਕਰੂਗੇ, ਜਿਵੇਂ ਮੇਰੇ ਨਾਲ। ਮੇਰਾ ਤਾਂ ਨਾਮ ਹੀ ਪੱਪੀ ਆ, ਲੋਕ ਪਿਆਰ ਕਰਦੇ।
ਤੁਹਾਡੀ ਇਹ ਰੀਲ ਵਾਇਰਲ ਬਹੁਤ ਹੋ ਰਹੀ ਹੈ।
ਪਿਆਰ ਕਰਦੇ ਆ ਲੋਕ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ, ਖਾਸ ਤੌਰ ਤੇ ਔਰਤਾਂ ਨੂੰ?
ਵੋਟ ਦੀ ਅਪੀਲ ਕਰਾਂਗੇ ਕਿ ਸਭ ਵੱਧ ਚੜ੍ਹ ਕੇ ਕਰੋ, ਵੋਟਾਂ ਪਾਓ ਪਹਿਲੀ ਤਰੀਕ ਨੂੰ।
ਤੁਸੀਂ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਨੌਜਵਾਨਾਂ ਦੇ ਮਾਈਂਡ ਨੂੰ ਸੈੱਟ ਕਰਨਾ ਔਰ ਇਹ ਸਮਝਾਉਣਾ ਕਿ ਕੀ ਸਹੀ ਹੈ, ਕੀ ਗਲਤ ਹੈ, ਬਹੁਤ ਜ਼ਰੂਰੀ ਹੈ। ਔਰ ਅੱਜ ਕੱਲ੍ਹ ਤਾਂ ਨੌਜਵਾਨ ਅਵੇਅਰ ਵੀ ਬਹੁਤ ਹੈ।
ਮੈਂ ਇੱਕ ਐਜ਼ ਅ ਯੂਥ ਲੁਧਿਆਣੇ ਦੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ ਗਿੱਦੜਬਾਹੇ ਦੀ ਜਨਤਾ ਨੇ ਇਹਨਾਂ ਨੂੰ ਤਿੰਨ ਵਾਰ ਐਮਐਲਏ ਬਣਾਇਆ, ਅੱਜ ਉਹਨਾਂ ਨੂੰ ਉੱਥੇ ਲਵਾਰਸ ਛੱਡ ਕੇ ਆ ਗਿਆ। ਸਾਰੀ ਫੈਮਿਲੀ ਇੱਥੇ ਆ ਗਈ। ਟਿਕਟ ਅਨਾਉਂਸ ਹੋਣ ਤੋਂ 2 ਦਿਨ ਪਹਿਲਾਂ ਤੱਕ ਇਹ ਕਹਿੰਦੇ ਸੀ ਗਿੱਦੜਬਾਹਾ ਸਾਡਾ ਦਿਲ ਆ, ਗਿੱਦੜਬਾਹਾ ਸਾਡਾ ਪਰਿਵਾਰ ਆ। ਅੱਜ ਪਰਿਵਾਰ ਨੂੰ ਲਵਾਰਸ ਛੱਡ ਕੇ ਲੁਧਿਆਣੇ ਆ ਗਏ। ਇੱਕ ਪਹਿਲਾਂ ਬਿੱਟੂ ਜੀ 10 ਸਾਲ ਦੇ ਇੱਥੇ ਐਮਪੀ ਨੇ, ਉਹਨਾਂ ਨੇ ਆਪਣੇ ਯੂਥ ਲਈ ਕੀ ਕੀਤਾ? ਇਸ ਕਰਕੇ ਹੁਣ ਯੂਥ ਨੂੰ ਇੱਕੋ ਹੀ ਸੁਨੇਹਾ ਵਾ ਕਿ ਆਪਾਂ ਨੂੰ ਸਹੀ ਤੇ ਗਲਤ ਦੀ ਪਹਿਚਾਣ ਕਰਨ ਦਾ ਟਾਈਮ ਆ ਗਿਆ ਹੋਇਆ।
ਲੋਕੀ ਜਿਹੜੇ ਤਿੰਨ ਵਾਰ ਦਾ ਫਤਵਾ ਬਹੁਤ ਬਹੁਤ ਵੱਡਾ ਫਤਵਾ ਹੁੰਦਾ। ਪੰਜਾਬੀ ਤਾਂ ਐਸੇ ਹੁੰਦੇ ਜਿਨ੍ਹਾਂ ਇੱਕ ਵਾਰ ਹੈਲਪ ਕਰਤੀ, ਉਹਦਾ ਦੇਣਾ ਨਹੀਂ ਦੇ ਸਕਦੇ। ਇਹਨਾਂ ਨੂੰ ਤਿੰਨ ਵਾਰ ਐਮਐਲਏ ਬਣਾਇਆ ਗਿੱਦੜਬਾਹੇ ਦੇ ਲੋਕਾਂ ਨੇ। ਅੱਜ ਸਾਰੇ ਗਿੱਦੜਬਾਹੇ ਦੀ ਜਨਤਾ ਇਹਨਾਂ ਨੂੰ ਭਗੌੜਾ ਕਰਾਰ ਕਰ ਚੁੱਕੀ ਹੈ ਕਿ ਕਿੱਥੇ ਗਿਆ ਸਾਰਾ ਵੜਿੰਗ ਪਰਿਵਾਰ, ਬੋਰੀਆ ਬਿਸਤਰਾ ਲੈ ਕੇ ਲੁਧਿਆਣੇ ਚਲਾ ਗਿਆ 20-25 ਦਿਨ ਦੀ ਛੁੱਟੀਆਂ ਮਨਾਉਣ ਲਈ। ਇਸ ਕਰਕੇ ਲੁਧਿਆਣੇ ਦੀ ਜਨਤਾ ਨੂੰ ਇਹੀ ਮੇਰੀ ਅਪੀਲ ਹੈ, ਯੂਥ ਨੂੰ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜਿਹੜੇ ਤਿੰਨ ਵਾਰ ਜਿਨ੍ਹਾਂ ਨੇ ਇਹਨਾਂ ਨੂੰ ਐਮਐਲਏ ਬਣਾਇਆ, ਜੇ ਉਹਨਾਂ ਦੇ ਨਹੀਂ ਹੋ ਸਕੇ, ਆਪਣੇ ਕੀ ਹੋਣਗੇ 20 ਦਿਨ 'ਚ।
ਤੁਸੀਂ ਇਹਨੂੰ ਛੁੱਟੀਆਂ ਕਹਿ ਰਹੇ ਹੋ, ਕਹਿ ਰਹੇ ਅਸੀਂ ਆਪਣਾ ਸਾਰਾ ਸਮਾਨ ਲੈ ਕੇ ਆਏ।
ਤਾਂ ਗਿੱਦੜਬਾਹੇ ਦੇ ਲੋਕ ਅੱਜ ਪੁੱਛ ਰਹੇ ਨੇ ਨਾ ਮੈਮ ਇਹਨਾਂ ਨੂੰ ਕਿ ਸਾਡਾ ਫਤਵਾ ਕਿੱਥੇ ਆ? ਇਹਦਾ ਮਤਲਬ ਤੁਸੀਂ ਸਾਡਾ ਮਿਸਯੂਜ਼ ਕੀਤਾ, ਤਿੰਨ ਵਾਰੀ ਅਸੀਂ ਤੁਹਾਨੂੰ ਐਮਐਲਏ ਬਣਾਇਆ। ਜੇ ਅੱਜ ਉੱਥੇ ਕਿਸੇ ਦਾ ਦੁੱਖ ਸੁੱਖ ਹੈ, ਕਿੱਥੇ ਹੈ ਵੜਿੰਗ ਪਰਿਵਾਰ ਜਿਨ੍ਹਾਂ ਨੂੰ ਉਹਨਾਂ ਨੇ ਆਪਣਾ ਮਤ ਦਾ ਦਾਨ ਦਿੱਤਾ? ਇਸ ਕਰਕੇ ਬਿੱਟੂ ਜੀ ਨੂੰ ਤਾਂ 10 ਸਾਲ ਆਪਾਂ ਨੂੰ ਮੌਕਾ ਦਿੱਤਾ ਹੀ ਹੈ, ਲੀਡਰਲੈਸ ਲੁਧਿਆਣਾ ਰਿਹਾ। ਯੂਥ ਲਈ, ਇੰਡਸਟਰੀ ਲਈ, ਕਿਸੇ ਵੀ ਫੀਲਡ ਲਈ ਦੇਖ ਲਓ, ਜੇ ਇੱਕ ਵੀ ਪ੍ਰੋਜੈਕਟ ਲੁਧਿਆਣੇ 'ਚ ਆਇਆ ਹੋਵੇ। ਇਸ ਕਰਕੇ ਯੂਥ ਅੱਜ ਜਦੋਂ ਅਸੀਂ ਕੰਪੇਨ ਕਰਨ ਜਾਂਦੇ ਹਾਂ, ਸਾਨੂੰ ਆਪ ਦੱਸਦਾ ਕਿ ਇੱਕ ਬਾਹਰਲਾ, ਇੱਕ 10 ਸਾਲ ਮੌਕਾ ਦੇ ਕੇ ਦੇਖ ਲਿਆ ਹੋਇਆ ਵਾ, ਅਸੀਂ ਤਾਂ ਆਪਣੇ ਲੋਕਲ ਬੰਦੇ ਨੂੰ।
ਲੋਕ ਖੁਸ਼ ਨਹੀਂ ਉਹਨਾਂ ਤੋਂ?
ਲੋਕ ਮੈਮ ਖੁਸ਼ ਕਿੱਥੋਂ ਹੋਣਗੇ ਜੀ? ਜੇ ਇੱਕ ਵਾਰੀ ਦਿੱਲੀ ਜਾਂਦੇ ਸੀਗੇ, 3-3 ਮਹੀਨੇ ਬਾਅਦ ਮੁੜਦੇ ਸੀਗੇ, 4-4 ਮਹੀਨੇ ਬਾਅਦ, ਉਹ ਵੀ ਚੰਡੀਗੜ੍ਹ ਮੁੜਦੇ ਸੀਗੇ। ਲੁਧਿਆਣੇ ਵਾਲਿਆਂ ਦੀ ਤਾਂ ਕਿਸਮਤ ਕਦੀ 6-7 ਮਹੀਨੇ 'ਚ ਇੱਕ ਵਾਰ ਖੁੱਲ ਜਾਵੇ, ਖੁੱਲ ਜਾਵੇ, ਆ ਜਾਂਦੇ ਸੀਗੇ। ਇਸ ਕਰਕੇ ਪਬਲਿਕ ਬਹੁਤ ਅਵੇਅਰ ਆ, ਪਬਲਿਕ ਵੇਟ ਕਰ ਰਹੀ ਹੈ 1 ਤਰੀਕ ਦੀ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਹੁਣ ਦੁਬਾਰਾ ਪੱਪੀ ਜੀ, ਜਿੱਦਾਂ 2022 'ਚ ਹਲਕਾ ਸੈਂਟਰਲ ਦੀ ਆਵਾਜ਼ ਪਾਰਲੀਮੈਂਟ 'ਚ ਗੂੰਜਦੀ ਸੀਗੀ, ਉਹ ਵਿਧਾਨ ਸਭਾ 'ਚ ਗੂੰਜਦੀ ਸੀਗੀ, ਹੁਣ 1 ਜੂਨ ਤੋਂ ਬਾਅਦ ਸਾਰੇ ਲੁਧਿਆਣੇ ਦੀ ਆਵਾਜ਼ ਪਾਰਲੀਮੈਂਟ 'ਚ ਪੱਪੀ ਜੀ ਦੇ ਥਰੂ ਗੂੰਜਿਆ ਕਰੂਗੀ।
ਤੁਸੀਂ ਕਿਸੇ ਨੂੰ ਕੰਪੀਟੀਸ਼ਨ ਨਹੀਂ ਮੰਨਦੇ ਆਪਣੇ ਫਾਦਰ ਦੇ?
ਮੈਮ ਦੇਖੋ, ਕੰਪੀਟੀਸ਼ਨ ਕੰਮ ਦਾ ਹੁੰਦਾ ਜੀ। ਕੰਪੀਟੀਸ਼ਨ ਤਾਂ ਅੱਜ ਸਕੂਲ ਆਫ ਐਮੀਨੈਂਸ the, competition Mohalla clinic the, competition 43,000 ਨੌਕਰੀਆਂ ਦਾ, ਕੰਮ ਦਾ ਕੰਪੀਟੀਸ਼ਨ ਹੈ ਨਾ ਮੈਮ, ਨਾਮ ਦਾ ਕੰਪੀਟੀਸ਼ਨ ਥੋੜ੍ਹਾ ਨਾ। ਅਗਰ ਉਹ ਪੰਜਾਬ ਪ੍ਰੈਜ਼ੀਡੈਂਟ ਨੇ ਤਾਂ ਇਹਦਾ ਮਤਲਬ ਕੀ ਹੋ ਗਿਆ? ਕੰਮ ਦੱਸੋ, ਉਹਨਾਂ ਦੀ ਪਾਰਟੀ ਦੇ ਕੰਮ ਦੱਸੋ। ਹੁਣ ਬਿੱਟੂ ਜੀ ਨੇ, ਇਹਨਾਂ ਦੇ ਕੰਮ ਦੱਸੋ 10 ਸਾਲ ਦੇ।
ਬਿੱਟੂ ਸਾਹਿਬ ਤਾਂ ਐਡਾ ਪਰਚਾ ਲੈ ਕੇ ਪਹੁੰਚ ਜਾਂਦੇ ਨੇ ਆਪਣੇ ਕੰਮ ਗਿਣਵਾਉਣ।
ਪਰਚਾ ਤਾਂ ਮੈਮ ਆਪਾਂ ਹੁਣੇ ਪ੍ਰਿੰਟ ਆਊਟ ਕੱਢ ਲੈਂਦੇ ਹਾਂ, ਜਿਹੜੇ ਮਰਜ਼ੀ ਕੱਢ ਲਈਏ। ਪ੍ਰੈਕਟੀਕਲ ਕੰਮ ਦੱਸੋ ਮੈਮ, ਕਿਸੇ ਦੇ ਦੁੱਖ ਸੁੱਖ 'ਚ ਕਿੰਨਾ ਕੁ ਖੜੇ। ਹੁਣ ਲਾਸਟ ਇਨਸੀਡੈਂਟ ਹੀ ਦੇਖ ਲਓ, ਸਾਡਾ ਅੱਧਾ ਲੁਧਿਆਣਾ ਡੁੱਬਿਆ ਹੋਇਆ ਸੀਗਾ ਜਦ ਪਾਣੀ ਆਇਆ ਹੋਇਆ, ਕਿੱਥੇ ਸੀਗੇ ਬਿੱਟੂ ਜੀ? ਇਸ ਕਰਕੇ ਲੁਧਿਆਣੇ ਦੀ ਜਨਤਾ ਬਹੁਤ ਅਵੇਅਰ ਹੈ ਜੀ, ਉਹ ਵੇਟ ਕਰ ਰਹੀ ਹੈ 1 ਤਰੀਕ ਦੀ। ਪਬਲਿਕ ਨੂੰ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਸਰਕਾਰ ਵੱਲੋਂ, ਹੁਣ ਅੱਜ ਪੰਜਾਬ ਦੇ ਵਿੱਚ ਜਿੰਨੇ ਟੋਲ ਟੈਕਸ ਬੰਦ ਹੋਏ ਨੇ, ਸਾਡੇ ਸੀਐਮ ਸਾਹਿਬ ਪਰਸੋਂ ਜੋਧਾਂ ਰੋਡ ਸ਼ੋਅ 'ਚ ਦੱਸ ਕੇ ਗਏ ਨੇ, ਰੋਜ਼ ਦਾ 58 ਲੱਖ ਰੁਪਇਆ ਪੰਜਾਬ ਦੀ ਜਨਤਾ ਦਾ ਬਚ ਰਿਹਾ।
ਆਪੋਜੀਸ਼ਨ ਤਾਂ ਕਹਿੰਦੇ ਜਿਹਦੀ ਮਿਆਦ ਖਤਮ ਹੋ ਜਾਂਦੀ ਹੈ, ਮੁੱਖ ਮੰਤਰੀ ਉੱਥੇ ਪਹੁੰਚ ਜਾਂਦੇ ਨੇ।
ਐਕਸਟੈਂਸ਼ਨ ਕਿਉਂ ਦਿੰਦੇ ਸੀਗੇ ਮੈਮ ਉਹਨਾਂ ਨੂੰ 2-2 ਸਾਲ ਦੀ, 3-3 ਸਾਲ ਦੀ? ਉਹ ਨਹੀਂ ਦਿੰਦੇ ਨਾ ਹੁਣ ਮਾਨ ਸਾਹਿਬ, ਤਾਂ ਹੀ ਬੰਦ ਕਰ ਰਹੇ ਨੇ। 20 ਤੋਂ 22 ਟੋਲ ਟੈਕਸ ਬੰਦ ਹੋ ਗਏ, ਰੋਜ਼ ਦਾ 58 ਲੱਖ ਰੁਪਇਆ ਪੰਜਾਬ ਦੀ ਜਨਤਾ ਦਾ ਬਚ ਰਿਹਾ। ਕੰਪੀਟੀਸ਼ਨ ਤਾਂ ਕੰਮਾਂ ਦਾ ਮੈਮ, ਅੱਜ ਲੋਕੀ ਡਿਫਰੈਂਸ ਦੇਖ ਰਹੇ ਨੇ ਕੰਮਾਂ ਦਾ। ਮੁਹੱਲਾ ਕਲੀਨਿਕ ਦੇਖ ਲਓ, ਬਿਜਲੀ ਦਾ ਬਿੱਲ ਜ਼ੀਰੋ ਦੇਖ ਲਓ, 43,000 ਨੌਕਰੀਆਂ ਦੇਖ ਲਓ, ਸਕੂਲ ਆਫ ਐਮੀਨੈਂਸ ਦੇਖ ਲਓ। ਸਾਡੇ ਵੀ ਹਲਕਾ ਸੈਂਟਰਲ 'ਚ ਸਕੂਲ ਆਫ ਐਮੀਨੈਂਸ ਖੁੱਲ ਰਿਹਾ, ਹਲਕਾ ਈਸਟ 'ਚ ਖੁੱਲ ਚੁੱਕਿਆ। ਲੁਧਿਆਣੇ ਦੇ 9 ਦੇ 9 ਹਲਕਿਆਂ ਦੇ ਵਿੱਚ ਇੱਕ ਇੱਕ ਦੋ ਦੋ ਸਕੂਲ ਆਫ ਐਮੀਨੈਂਸ ਖੁੱਲਦੇ ਪਏ ਨੇ।